ਲੋ ਵੀ ਆ ਲੱਗਾ ਇੱਥੇ ਤੇ ਚਲੋ ਡਰਮ ਫੜ ਕੇ ਤੇ ਜਾਂਦੇ ਹੁਣ ਗੱਡੀ ਕੱਢ ਕੇ ਦੁੱਧ ਲੈ ਆਈਏ।
ਘਰ ਪਹੁੰਚ ਕੇ ਲੈ ਫੜਾ ਦੂੰ ਲਿਆ ਕੇ। ਪਤਾ ਹਰੇਕ ਜਗ੍ਹਾ ਨਾਲ ਤੁਰਦੀ ਹੈ।
ਇੱਥੋਂ ਹੀ ਇੱਥੋਂ ਹੀ ਸਾਰਾ ਕੁਝ ਹੁੰਦਾ ਜੇ, ਇੱਥੋਂ ਹੀ ਮੇਲੇ, ਇੱਥੋਂ ਹੀ ਵੀਲ ਪੈਂਦੇ ਜੇ ਸਾਰੀਆਂ ਗੱਡੀਆਂ ਨੂੰ, ਤੇ ਇੱਥੋਂ ਹੀ ਟਾਇਰ ਪੈਂਦੇ ਟਰੈਕਟਰ ਨੂੰ, ਤੇ ਇੱਥੋਂ ਹੀ ਤੇ ਜੋ ਹੁੰਦਾ ਵਾ ਤੇ ਇੱਥੋਂ ਹੁੰਦਾ ਵਾ।
ਇੱਥੋਂ ਹੀ ਮੇਲੇ, ਇੱਥੋਂ ਹੀ, ਇੱਥੇ ਮੋਡੀਫਿਕੇਸ਼ਨ, ਇੱਥੋਂ ਹੀ ਗੱਡੀ ਆਉਂਦੀ ਹੈ। ਉਹ
ਸਲਾਹ ਇੱਥੋਂ ਬਣ ਗਈ ਤੇ ਅਸੀਂ ਚੱਲ ਜਾਈਦਾ ਵਾ।
ਹਾਂ,
ਤੇ ਬਾਕੀ ਇਹ ਡਰਮ ਦੇ ਵਿੱਚ ਆ ਗਿਆ ਆ ਗਿਆ ਸੁਣ ਗਿਆ ਲੱਗਦਾ ਸਾਨੂੰ।
ਆਉਂਦੇ ਚੀਕਾਂ ਮਾਰਦਾ ਵਾ।
ਤੇ ਚਲੋ ਫਿਰ
ਇੱਥੇ ਤੇ ਕੰਮ ਖਤਰੇ ਵਾਲਾ ਹੀ, ਇੱਥੇ ਤੇ ਕੰਮ ਖਤਰੇ ਵਾਲਾ ਹੀ।
ਖਤਰੇ ਵਾਲਾ ਸਟਾਰਟ ਕੀਤੀ ਨਹੀਂ।
ਤੈਨੂੰ
ਲੋ ਵੀ ਤਿਆਰ ਹੋ ਗਿਆ ਵਾ, ਕਰੋ ਚੈੱਕ।
ਆ ਫੇਰ ਹੋਰ ਭਾਰੀ
ਬਾਕੀ ਅਸੀਂ ਵੀ ਤਿਆਰ ਹੋ ਗਏ ਆ ਬਾਬੇ ਦੀ ਕਿਰਪਾ ਨਾਲ। ਤੇ ਲੰਗਰ ਚੱਲਣ ਡਿਆ ਵਾ।
ਆਏ ਓਏ
ਉਹ ਪਤਾ, ਫੜੋ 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 ਫੜੋ, ਬੰਦਾ ਰਗੜਤਾ।
ਫੇਰ ਵੀ ਜਾਂਗੇ।
Waheguru ਜੀ ਕਾ ਖਾਲਸਾ, ਸ੍ਰੀ Waheguru ਜੀ ਕੀ ਫਤਿਹ। ਤੇ ਅੱਜ ਅਸੀਂ ਵਲੋਗ ਕਰਤਾ ਸ਼ੁਰੂ। ਜਿੱਥੇ ਕਿ ਅਸੀਂ ਬੈਠੇ ਹੁੰਨੇ ਉੱਥੋਂ ਹੀ ਉੱਥੋਂ ਹੀ ਸਲਾਹ ਬਣੀ ਆ ਫੇਰ, ਤੇ ਇੱਥੋਂ ਸਲਾਹ ਬਣ ਗਈ ਵੀ ਸ਼ਹੀਦੀ ਦਿਹਾੜੇ ਚੱਲਣ ਡੇ ਆ। ਤੇ ਵਲੋਗ ਤੁਸੀਂ ਵੇਖੇ ਹੋਣੇ ਜਿੱਥੇ ਅਸੀਂ ਗਏ ਸੀ, ਸਰਹੰਦ ਗਏ ਸੀ, ਸਾਰੇ ਮੱਥਾ ਟੇਕ ਕੇ ਆਏ ਆ। ਤੇ ਬਾਕੀ ਕਹਿੰਦੇ ਵੀ ਗੁਰਦੁਆਰੇ ਲਾਉਣਾ ਵਾ ਲੰਗਰ ਦੁੱਧ ਦਾ। ਤੇ ਚਲੋ ਅਸੀਂ ਹੁਣ ਸਾਰੇ ਮੁੰਡੇ, ਇਹ ਨਹੀਂ ਵੀ ਇਕੱਲੇ ਨੇ, ਜਿੰਨੇ ਜਾਣੇ ਇੱਥੇ ਬੈਠੇ ਸਾਰਿਆਂ ਕੀਤੀ ਗਰਾਈ, ਜਿੰਨੇ ਜੇ ਵੱਧ ਤੋਂ ਵੱਧ ਜੇ ਜਿੰਨੇ ਵੀ ਇੱਕੋਂ ਘੱਟ ਤੋਂ ਘੱਟ ਵੱਧ ਤੋਂ ਵੱਧ ਜਿੰਨੇ ਵੀ ਬਣੇ ਆ ਤੇ ਉਹਨੇ ਕਰਕੇ। ਤੇ ਹੁਣ ਅਸੀਂ ਚੱਲੇ ਦੁੱਧ ਲੈਣ। ਤੇ ਮੈਂ ਕਿਹਾ ਚਲੋ ਵਲੋਗ ਸ਼ੁਰੂ ਕਰ ਲਈਏ। ਸਾਰੇ ਜਾਣੇ ਕਹਿੰਦੇ ਵਲੋਗ ਬਣਾ ਲਓ। ਚਲੋ ਚੰਗੇ ਕੰਮ ਦਾ ਵਲੋਗ ਬਣਾਉਣਾ ਚਾਹੀਦਾ, ਸਾਨੂੰ ਵੇਖ ਕੇ ਦੋ ਤਿੰਨ ਜਾਣੇ ਹੋਰ ਇਦਾਂ ਕਰਨਗੇ। ਕਿਉਂ, ਗੱਲ ਸਹੀ ਕਿ ਨਹੀਂ?
ਹਾਂਜੀ ਹਾਂਜੀ, ਨਹੀਂ ਸਹੀ ਹੈ, ਸਹੀ ਹੈ।
ਤੇ ਚਲੋ ਹੁਣ ਅਸੀਂ ਜਾਂਦੇ ਆ, ਉਹ ਸਾਹਮਣੇ Gurudwara ਵਾ, ਤੁਹਾਨੂੰ ਵੀ ਪਤਾ ਵਾ ਵੀ ਇੱਥੇ ਸਾਡੀ ਇੱਥੇ ਅੱਗ ਲਾਉਂਦੇ ਮੁੰਡੇ ਤੇ ਇੱਥੇ ਸਾਰਾ ਕੁ ਹੁੰਦਾ। ਤੇ ਚਲੋ ਫਿਰ ਹੁਣ ਜਾਂਦੇ ਆ ਦੁੱਧ ਲੈਣ, ਤੇ ਮੀਂਹ ਆਉਣ ਡਿਆ, ਗੱਡੀ ਕੱਢਣੀ ਪੈਣੀ ਆ। ਤੇ ਚਲੋ ਹਾਂਜੀ, ਕਿੱਦਾਂ ਕੀ ਕਹਿਣਾ ਚਾਹੋਗੇ? ਲੋ ਵੀ ਆ ਲੱਗਾ ਇੱਥੇ ਤੇ ਚਲੋ ਡਰਮ ਫੜ ਕੇ ਤੇ ਜਾਂਦੇ ਹੁਣ ਗੱਡੀ ਕੱਢ ਕੇ ਦੁੱਧ ਲੈ ਆਈਏ।
ਘਰ ਪਹੁੰਚ ਕੇ ਲੈ ਫੜਾ ਦੂੰ ਲਿਆ ਕੇ।
ਲੋ ਵੀ ਗੱਡੀ ਕੱਢ ਲਈ ਆ, ਕੈਨ ਰੱਖ ਲਿਆ ਮਗਰ। ਤੇ ਹੁਣ ਪਹਿਲਾਂ ਦੁੱਧ ਲੈ ਆਈਏ, ਫਿਰ ਘਿਓ ਘਿਆ ਤੇ ਜਿਹੜੀ ਰਸਤੇ ਰੁਸਤੇ ਲੈ ਆਈਏ ਸਾਰਾ ਕੁਝ। ਹਾਂਜੀ, ਤੇ ਲੋ ਵੀ ਗਰਾਈ ਜਿਹੜੀ ਸਾਰਿਆਂ ਨੇ ਕੀਤੀ ਹੈ ਰਲ ਮਿਲ ਕੇ ਇਕੱਠੀ। ਤੇ ਹੁਣ ਅਸੀਂ ਖਲੋਤੇ ਆ ਗੁਰਦੁਆਰੇ ਦੇ ਬਾਹਰ, ਉਹ Gurudwara. ਤੇ ਇੱਕ ਇੱਕ ਲਿਆਉਣਾ, ਨਾਲੇ ਜਨਰੇਟਰ ਦਾ ਤੇਲ ਲਿਆਉਣਾ ਵਾ, ਉਹ ਕੈਨੀ ਲੈਣ ਲੱਗੇ ਤੂੰ ਚਾਚੇ ਘਰੋਂ, ਤੇ ਨਾਲੇ ਤੇਲ ਲੈਵਾਂਗੇ।
ਆਹੋ ਟੀਮ ਉਧਰ। ਹਾਂਜੀ,
ਤੇ ਬਾਕੀ ਇਹ ਵੀ ਚਲੋ ਸਾਰਿਆਂ ਜਿੰਨੇ ਆਪਣੇ ਭਰਾ ਵਾ, ਮੁੰਡੇ ਪਿੰਡ ਦੇ ਜਿੰਨੇ ਵੀ ਹੈਗੇ ਆ ਆਪਣੇ, ਸਾਰਿਆਂ ਰਲ ਮਿਲ ਕੇ ਲਾਇਆ ਵਾ। ਤੇ ਉਦਾਂ ਹੀ ਕਰਨਾ ਸੀ ਪਹਿਲਾਂ ਉੱਥੇ ਬਾਹਰ, ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਸੀ ਸਰਹੰਦ ਚਲ ਗਏ ਸੀ ਤੇ ਅੱਜ ਲਾਸਟ ਦਿਨ ਸੀ। ਤੇ ਅੱਜ ਫਿਰ ਆਪਾਂ ਕਿਹਾ ਵੀ ਰਾਤ ਦਾ ਕਰ ਲੈਂਦੇ, ਨਹੀਂ ਤੇ ਕੈਂਸਲ ਹੋ ਜਾਣਾ ਵਾ।
ਬਾਕੀ ਤੁਸੀਂ ਵੀ ਦੱਸੋ ਕਿੰਨੇ ਕਿੰਨੇ ਲਾਇਆ, ਕਿਹੜੇ ਕਿਹੜੇ ਪਿੰਡ 'ਚ ਲੱਗਾ ਵਾ।
ਮੂੰਹੋਂ ਕੱਢਿਆ ਸੀ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿੰਨੇ ਕਿੰਨੇ ਲਾਇਆ ਵਾ ਤੇ ਕਿਹੜਾ ਕਿਹੜਾ ਲਾਉਣਾ ਚਾਹੁੰਦਾ। ਤੇ ਉਹ ਟੀਮ ਬੈਠੀ ਸਾਡੀ ਸਾਰੀ ਇੱਥੋਂ ਹੀ ਇੱਥੋਂ ਹੀ ਸਾਰਾ ਕੁਝ ਹੁੰਦਾ ਜੇ, ਇੱਥੋਂ ਹੀ ਮੇਲੇ, ਇੱਥੋਂ ਹੀ ਵੀਲ ਪੈਂਦੇ ਜੇ ਸਾਰੀਆਂ ਗੱਡੀਆਂ ਨੂੰ, ਤੇ ਇੱਥੋਂ ਹੀ ਟਾਇਰ ਪੈਂਦੇ ਟਰੈਕਟਰ ਨੂੰ, ਤੇ ਇੱਥੋਂ ਹੀ ਤੇ ਜੋ ਹੁੰਦਾ ਵਾ ਤੇ ਇੱਥੋਂ ਹੁੰਦਾ ਵਾ।
ਇਹ ਤੁਹਾਨੂੰ ਪਤਾ ਹਰੇਕ ਜਗ੍ਹਾ ਨਾਲ ਤੁਰਦੀ ਹੈ। ਇੱਥੋਂ ਹੀ ਮੇਲੇ, ਇੱਥੋਂ ਹੀ ਇੱਥੋਂ ਹੀ ਮੋਡੀਫਿਕੇਸ਼ਨ, ਇੱਥੋਂ ਹੀ ਗੱਡੀ ਆਉਂਦੀ ਹੈ ਉਹ।
ਸਲਾਹ ਇੱਥੋਂ ਬਣ ਗਈ ਤੇ ਅਸੀਂ ਚੱਲ ਜਾਈਦਾ ਵਾ।
ਹਾਂ,
ਤੇ ਬਾਕੀ ਇਹ ਆ ਵੀ ਹੁਣ ਚਲੋ ਜਾਂਦੇ ਆ, ਲੈ ਕੇ ਆਉਂਦੇ ਆ ਹੁਣ ਦੁੱਧ ਤੇ ਨਾਲੇ ਘਿਓ ਬਾਬੇ ਨੂੰ ਦਈਏ ਲਿਆ ਕੇ ਦੇਗ ਬਣਾਉਣ ਵਾਸਤੇ, ਤੇ ਨਾਲੇ ਜਿਹੜੀ ਵਿੱਚ ਸਮਾਨ ਪੈਣਾ ਸਮੱਗਰੀ ਸਮਗਰੀ ਸਾਰਾ ਕੁਝ ਲਿਆ ਕੇ ਦਈਏ। ਤੇ ਚਲੋ ਫਿਰ ਮਿਲਦੇ ਤੁਹਾਨੂੰ ਨਿਕਲ ਕੇ।
ਬਾਕੀ ਜਿਨ੍ਹਾਂ ਨੇ ਪਿਛਲਾ ਵਲੋਗ ਨਹੀਂ ਵੇਖਿਆ ਉਹ ਜ਼ਰੂਰ ਵੇਖ ਕੇ ਆਇਓ, ਉਹਦੇ ਵਿੱਚ ਥੋੜਾ ਬਹੁਤਾ ਹਾਸਾ ਮਜ਼ਾਕ ਵੀ ਹੈਗਾ ਵਾ, ਉਹ ਵੀ ਜ਼ਰੂਰ ਵੇਖਿਓ।
ਹਾਂ, ਤੇ ਬਾਕੀ
ਤੇ ਆਹ ਵਲੋਗ ਨਾ ਕੋਈ ਮੇਰਾ ਵੀ ਸਕਿਪ ਕਰੇ।
ਤੇ ਬਾਕੀ ਇਹ ਆ ਵੀ ਚਲੋ ਜਾ ਕੇ ਵੇਖੋ ਪੁਰਾਣੇ ਵਲੋਗ ਜਿਹੜੇ ਸਿੱਧੇ ਇੱਥੇ ਆ ਗਏ ਆ। ਤੇ ਚਲੋ ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ ਹੁਣ। ਤੇ ਕਰ ਲਈਏ ਤਿਆਰੀ ਥੋੜੀ ਜਿਹੀ, ਅਸੀਂ ਵੀ ਫੜ ਲਈਏ ਕੈਨੀ ਕੁੰਨੀ। ਬੰਦੇ ਕਹਿੰਦੇ ਇਹਦਾ ਵਲੋਗ ਬਣਾਉਣਾ, ਮੈਂ ਬਣਾਉਣਾ।
ਮੇਰਾ ਨਾ ਬਣਾ ਭਰਾ।
ਲਿਆ ਚਾਚਾ ਦੇ ਦੇ, ਉਹ ਰੱਖ ਲੈਨੇ ਚਾਚਾ, ਨਾ ਹੀ ਨਹੀਂ ਖੇਚਲ ਕਰਿਆ ਕਰ। ਸਾਡੇ ਹੁੰਦੇ ਸਾਡੇ ਸਾਡੇ ਹੁੰਦੇ ਚਾਚਾ ਖੇਚਲ ਕਰਨ ਡਿਆ। ਹਾਂ ਓਏ
ਹਾਂਜੀ ਸਰ।
ਚੱਲ ਲੈ ਲੋ ਵੀ ਆ ਗਏ ਆ ਹੁਣ, ਦੁੱਧ ਲੈ ਕੇ ਜਾਈਏ ਨਾਲੇ ਘਿਓ ਤੇ ਕਾਜੂ ਬਦਾਮ ਪੂਰੇ ਪਾਉਣੇ ਆ, ਤੁੰਨ ਕੇ ਪਾਉਣੇ ਕਾਜੂ ਬਦਾਮ ਜਿੰਨੇ ਹੈ।
ਹੋਣਾ ਮੈਂ ਕਿਹਾ ਮੂੰਹ ਚ ਆਉਣਗੇ ਪੂਰੇ ਨਿਆਰੇ ਲੱਗਣਗੇ, ਫੋਟੋ ਪੂਰਾ ਬਣਾਵੇ ਸ਼ਾਨਦਾਰ।
ਹਾਂ ਤੇ ਵਧੀਆ। ਤੇ ਘਿਓ ਮੇਰੀ ਗੱਲ ਸੁਣ, ਉਹ ਇਹਦੇ ਵਿੱਚ ਇਹਦੇ ਵਿੱਚ ਘਿਓ ਲਿਖਿਆ। ਲੋ ਵੀ ਆ ਬਾਬੇ ਦਾ ਕੰਮ ਆ, ਫੇਰ ਇਹਦੇ ਵਿੱਚ ਰੁਕਾਵਟ ਆ ਗਈ। ਤੇ ਉਹ ਉਹਨਾਂ ਨੇ ਫੋਨ ਕੀਤਾ ਸੀ ਉੱਥੇ ਦੂਜੇ ਕਾਨਵਾਨ ਸੰਧੂ ਡੇਰੀ, ਤੇ ਅਸੀਂ ਇੱਥੇ ਸਟਿਆਲੀ ਆ ਗਏ ਆ।
ਰੁਕਾਵਟਾਂ ਕੰਮ ਬਾਜੋ
ਚਲੋ ਕੋਈ ਗੱਲ ਨਹੀਂ, ਜਾਂਦੇ ਹੁਣ ਉਹਦੇ ਕਾਨਵਾਨ, ਤੇ ਵਲੋਗ ਦੇ ਨਾਲ ਬਣੇ ਰਹਿਣਾ ਵਾ, ਸਕਿਪ ਨਹੀਂ ਕਰਨਾ ਕਿਸੇ ਪਾਸਿਓਂ।
ਸਕਿਪ ਨਹੀਂ ਕਰਨਾ। ਇਹ ਬੰਦਾ
ਲੋ ਵੀ ਆ ਗਏ ਅਸੀਂ ਹੁਣ ਸੰਧੂ ਡੇਰੀ ਤੇ ਕਾਨਵਾਨ, ਤੇ ਫੋਨ ਇੱਥੇ ਕੀਤਾ ਸੀ।
ਸੰਧੂ ਡੇਰੀ
ਤੇ ਹੁਣ ਚਲੋ ਕੋਈ ਗੱਲ ਨਹੀਂ, ਗਲਤ ਫਹਿਮੀ ਹੋ ਗਈ ਥੋੜੀ ਜੀ।
ਹਾਂ ਥੋੜੀ ਗਲਤ ਫੈਮਿਲੀ ਹੋ ਗਈ। ਹਾਂਜੀ,
ਤੇ ਹੁਣ ਬੰਦੇ ਪੂਰੇ ਰੈਡੀ ਆ, ਸਮਾਨ ਸਮੂਨ ਲੈ ਕੇ।
ਦੁੱਧ ਲੱਗਾ ਵੇਖੋ।
ਘਿਓ ਵੀ ਇੱਥੋਂ ਚੱਕ ਲੈਣਾ ਸੀ ਹੈਂ, ਘਿਓ ਵੀ ਇੱਥੋਂ ਚੱਕ ਲੈਣਾ।
ਵਲੋਗ ਧਾਰਮਿਕ ਚੱਲਣ ਡਿਆ ਨਹੀਂ ਤੇ ਮੈਂ ਮੰਚ ਦੀ ਗੱਲ ਸੁਣਾਉਣੀ ਹੈ।
ਤੇ ਬਾਕੀ ਵਲੋਗ ਇੱਧਰ ਵੇਖੋ, ਵਲੋਗ ਪੂਰਾ ਇਹ ਦੂਜਾ ਵਾ ਨਿਮਰਤਾ ਵਾਲਾ, ਇਹਦੇ ਵਿੱਚ ਕੋਈ ਖਰਾਬੀ ਨਹੀਂ ਕਰਨੀ।
ਕੋਈ ਨਹੀਂ, ਨੈਕਸਟ ਵਲੋਗ ਵਿੱਚ ਸੁਣਾ ਦਿਓ। ਉਹ ਕਿੱਥੇ ਜਾਏ?
ਚਲੋ ਫਿਰ ਜਾਂਦੇ ਹੁਣ ਲੈਣ। ਲੋ ਵੀ
ਅਜਾ ਫੋਨ ਤੇ ਲੱਗਾ। ਕੌਣ?
ਅਜੇ ਤਾਂ ਕੋਈ ਬਿਜ਼ਨਸ ਚੱਲਣ ਡਿਆ ਵਾ। ਤੇ ਹੈਰੀ ਗਿਆ ਵਾ ਡਰਮ ਲੈਣ, ਡਰਮ ਦੇ ਵਿੱਚ ਆ ਗਿਆ ਆ ਗਿਆ ਸੁਣ ਗਿਆ ਲੱਗਦਾ ਸਾਨੂੰ।
ਕੋਈ ਮੀਟਿੰਗ ਹੋਣ ਡਈ ਜ਼ਰੂਰੀ। ਆਉਂਦੇ ਚੀਕਾਂ ਮਾਰ ਡਿਆ ਵਾ।
ਤੇ ਚਲੋ ਫਿਰ
ਇੱਥੇ ਤੇ ਕੰਮ ਖਤਰੇ ਵਾਲਾ ਹੀ। ਇੱਥੇ ਤੇ ਕੰਮ ਖਤਰੇ ਵਾਲਾ ਹੀ।
ਖਤਰੇ ਵਾਲਾ। ਲੋ ਵੀ ਮਿਲ ਕੇ ਖਾਓ, ਦੁੱਧ ਤੇ ਘਿਓ ਲੈ ਲਿਆ ਵਾ।
ਦੁੱਧ ਹੋ ਗਿਆ ਰੈਡੀ, ਰੈਡੀ।
ਚਲੋ ਚਲੋ। ਤੇ ਹੁਣ ਹੁਣ ਅਸੀਂ ਲੈਣੇ ਬਦਾਮ, ਗਿਰੀਆਂ ਗੁਰੀਆਂ, ਸੌਂਫ ਵਿੱਚ ਪਾਉਣ ਨੂੰ। ਵੀਹ ਕਿਲੋ ਬੜਾ ਵਾ। ਲੋ ਵੀ ਤੇਲ ਪਾ ਲਿਆ ਵਾ, ਜਿਹੜਾ ਜਨਰੇਟਰ ਦਾ ਤੇਲ ਲੈਣਾ ਸੀ ਉਹਦੇ ਵਿੱਚੋਂ। ਗੱਡੀ ਸਟਾਰਟ ਨਹੀਂ ਕੀਤੀ।
ਉਹਨਾਂ ਦਾ ਥਾਰ ਖਲੋਤੀ ਆ ਚੌਵੀ ਲੱਖ ਰੁਪਏ ਦੀ ਪੀਪੀਐਫ ਹੋਈ।
ਆਹੋ, ਤੇ ਪੀਪੀਐਫ ਵੀ ਆਈ ਆ ਪੰਜ ਡੋਰ ਤੇ ਸਾਰਾ ਕੁਝ ਹੋਇਆ ਕੰਮ।
ਪੰਜ ਡੋਰ ਨਾਲੇ
ਨੱਬੇ ਹਜ਼ਾਰ ਦੀ ਪੀਪੀਐਫ ਕਰਾਈ।
ਜੇ ਮੇਰੇ ਵੀਰ ਕਿਸੇ ਨੇ ਥਾਰ ਲੈਣੀ ਰੋਕਸ, ਉਸੇ ਵੇਲੇ ਮਿਲ ਜੂਗੀ, ਪੀਪੀਐਫ ਵੀ ਹੋਈ ਆ, ਫੁੱਲ ਗਰੰਟੀ, ਨਵੀਂ ਦੋ ਸੌ ਕਿਲੋਮੀਟਰ ਚੱਲੀ।
ਵੀਹ ਰੁਪਏ। ਨੰਬਰ ਨਹੀਂ ਲੱਗਾ ਹਲੇ।
ਤੇ ਬਾਕੀ ਮਾਨਦਾਨ ਕਰ ਲਾਂਗੇ, ਨੰਬਰ ਵੀ ਨਹੀਂ ਲੱਗਾ, ਕੁਛ ਵੀ ਨਹੀਂ ਲੱਗਾ, ਤੇ ਦੱਸ ਦਿਓ।
ਹੂੰ ਵਾਹ, ਗੁੱਡ ਗੁੱਡ।
ਸਹੀ ਗੱਲ ਆ, ਬੰਦੇ ਆਪਣੇ ਪੂਰੀ ਗਰੰਟੀ, ਇੱਕ ਨੰਬਰ ਹੋਊਗਾ।
ਪਰ ਸਾਨੂੰ ਪਾਰਟੀ ਦੇਣੀ ਪੈਣੀ ਏ।
ਸਾਨੂੰ ਪਾਰਟੀ ਆ ਦੇਣੀ ਪੈਣੀ ਆ ਤੇ ਵੀਲ ਪਾਉਣ ਅਸੀਂ ਨਾਲ ਜਾਣਾ ਜੀ। ਤੇ ਬਾਕੀ ਗੱਲ ਇਹ ਆ ਵੀ ਚਲੋ ਜਾਂਦੇ ਆ ਨਾ, ਸਾਰਾ ਸਮਾਨ ਲੈ ਲਿਆ ਵਾ ਤੇ ਗੁਰਦੁਆਰੇ ਜਾ ਕੇ ਮਿਲਦੇ ਆ ਤੁਹਾਨੂੰ।
ਆ ਵੇ ਟੂ ਬਾਈ ਟੂ ਆ ਖਾਂਡਾ ਪਣੀ ਕੋ ਤੇ ਕੱਟੀਏ।
ਇਹ ਇੱਥੇ ਇਦਾਂ ਹੀ ਆ ਵੀਰ।
ਉਹ ਆਗੂ ਬਾਲੀਏ, ਆਗੂ ਬਾਲੀਏ।
ਲੋ ਬਈ ਗੁਰਦੁਆਰੇ ਆ ਗਏ ਆ।
ਉਹ ਨਹੀਂ ਮੰਜੇ ਦੁੱਧ ਕੱਢ ਲਈਏ।
ਹੂੰ ਅੱਗ ਬਾਲੀ ਆ ਤੇ ਦੁੱਧ ਕੱਢੋ
ਤਾਜੀ ਬਣੀ ਆ, ਖੰਡ ਖੰਡ
ਲਿਆਓ ਜੀ, ਲਿਆਓ ਬਾਬਾ ਜੀ।
ਤੇ ਤੇਲ ਵੀ ਪਾਉਣਾ ਵਾ ਉਹ ਚ ਜਨਰੇਟਰ 'ਚ।
ਸਾਰਾ ਕੁਝ ਪਾ ਦਾਂਗੇ ਅੱਜ ਜੀ।
ਤੇ ਬਾਕੀ ਇਹ ਆ ਵੀ ਵਲੋਗ ਵਧੀਆ ਲੱਗਣ ਡਿਆ ਨਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ।
ਓਏ ਦੋਵਾਂ ਹੱਥਾਂ ਨਾਲ ਫੜ ਦੁੱਧ ਓਏ।
ਤੇ ਓਏ ਮਜ਼ਾਕ ਚ ਨਾ ਫੜ, ਠੀਕ ਆ?
ਆ ਦੋਵਾਂ ਹੱਥਾਂ ਨਾਲ ਫੜ। ਤੂੰ ਫੜ, ਜਾਨ ਨਹੀਂ ਲਾਉਣ ਡਿਆ ਵੇ। ਦਿਮਾਗ ਤੂੰ ਹੀ ਲਾਉਣਾ, ਮੈਨੂੰ ਕਹੀ ਜਾਂਦਾ। ਦਿਮਾਗ ਨਹੀਂ ਮੈਂ ਜਾਣ ਗਿਆ ਇਹਨੇ ਦਿਮਾਗ ਨਹੀਂ ਲਾਉਣ ਡਿਆ ਕਹਿੰਦਾ ਤੂੰ।
ਚਲੋ
ਓ ਅਜੇ ਕੈਨੀ ਚੁੱਕੋ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਔਰ ਜੋ ਸੇਵਾ ਦਾ ਲਾਹਾ ਲਿਆ, ਸੇਵਾ ਦਾ ਜਸ ਖੱਟਿਆ। ਐਸਾ ਭਾਈ ਟੋਡਰ ਮੱਲ ਜੀ ਹੋਣਾਂ ਨੇ ਸਤਿਗੁਰਾਂ ਦੇ ਬੱਚਿਆਂ ਦਾ, ਮਾਤਾ ਜੀ ਦਾ ਸੰਸਕਾਰ ਕੀਤਾ। ਆਪਣਾ ਸਾਰਾ ਪਰਿਵਾਰ ਸਾਧ ਸੰਗਤ ਜੀ ਔਰ ਸਤਿਗੁਰਾਂ ਦੇ ਲੇਖੇ ਲਾਇਆ। ਔਰ ਸਾਰੀਆਂ ਸੰਗਤਾਂ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਸੁਖਮਨੀ ਸਾਹਿਬ ਜਾਪ ਆਰੰਭ ਕਰੀਏ ਔਰ ਸਤਿਗੁਰਾਂ ਤੋਂ ਸਾਧ ਸੰਗਤ ਖੁਸ਼ੀਆਂ ਪ੍ਰਾਪਤ ਕਰੀਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਆ ਸਟਾਰਟ ਕੀਤੀ ਨਹੀਂ।
ਤੈਨੂੰ ਅੱਛਾ ਆ ਫੇਰ ਹੋਰ ਪਾ ਲਈ।
ਲੋ ਵੀ ਤਿਆਰ ਹੋ ਗਿਆ ਵਾ, ਕਰੋ ਚੈੱਕ। ਬਾਕੀ ਅਸੀਂ ਵੀ ਤਿਆਰ ਹੋ ਗਏ ਆ ਬਾਬੇ ਦੀ ਕਿਰਪਾ ਨਾਲ ਤੇ ਲੰਗਰ ਚੱਲਣ ਡਿਆ ਵਾ।
ਆਏ ਓਏ
ਉਹ ਪਤਾ ਫੜੋ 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 ਫੜੋ, ਬੰਦਾ ਰਗੜਤਾ।
ਉਹ ਫੇਰ ਪੀ ਜਾਂਗੇ।
ਇੱਥੇ ਬੀਬੀਆਂ ਬੈਠੀਆਂ, ਇਸ ਕਰਕੇ ਅਸੀਂ ਆਹੋ ਇਸ ਕਰਕੇ ਅਸੀਂ ਨਹੀਂ ਇਹਦੀ ਕੰਪਲੀਟ ਅਸੀਂ ਵੀਡੀਓ ਨਹੀਂ ਬਣਾ ਸਕੇ,
ਤੇਰਾ ਆਪਣਾ ਪੂਰਾ ਕੰਮ ਚੱਲਣਾ ਮੈਂ ਕਿ
ਨਹੀਂ ਬਣਾਵਾਂਗੇ, ਕੋਈ ਨਹੀਂ, ਅੱਗੇ ਲਾਉਣਾ ਇੱਕ ਲੰਗਰ ਫੇਰ ਆਪਾਂ ਆਪਾਂ ਫੇਰ ਕਰਾਂਗੇ।
ਤਾਂ ਕਰਕੇ ਕੋਈ ਗੱਲ ਨਹੀਂ, ਫੇਰ ਕਿਤੇ ਪਾ ਦਾਂਗੇ। ਜਦੋਂ ਬਾਹਰ ਲਾਵਾਂਗੇ ਨਾ ਉਦੋਂ ਕੰਪਲੀਟ ਵਲੋਗ ਦੱਸਾਂਗੇ ਆਪਣੇ ਲੈਵਲ ਤੇ। ਇਹ ਹੁਣ ਬੀਬੀਆਂ ਦੇ ਲੈਵ- ਬੀਬੀਆਂ ਦੇ ਹੱਥ 'ਚ ਆ ਗਿਆ ਇਹ ਥੋੜਾ ਜਿਹਾ। ਚਲੋ ਸਵੇਰ ਸਾਡੇ ਹੱਥ ਜੀ।
ਸਵੇਰ ਦਾ ਹੱਥ
ਤੇ ਬਾਕੀ ਬਾਕੀ ਚੱਲਣ ਡਿਆ, ਕੋਈ ਚੱਕਰ ਨਹੀਂ ਆ।
ਤੇ ਜਦੋਂ ਆਪਾਂ ਸਮਾਨ ਸਮੂਨ ਲਿਆ ਤਾਂ ਇਹਨਾਂ ਸਾਂਭ ਲਿਆ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਆ ਦੇਖੋ ਲੋਕ ਵਿੱਚੋਂ ਆ ਕੇ ਵੇਖੋ ਪੀ ਕੇ ਸਭ ਕੋ ਹੈ ਕਾਜੂ ਬਦਾਮ।
ਠੀਕ ਆ, ਇਹ ਵਿੱਚ ਗ੍ਰਾਈਂਡ ਕਰਕੇ ਪਾਇਆ ਸਾਰਾ ਕੁਝ ਦੇ, ਤਾਂ ਕਰਕੇ ਨਹੀਂ ਸਮ। ਤੇ ਬਾਕੀ ਇਹ ਆ ਵੀ ਪੂਰੀ ਓਕੇ ਰਿਪੋਰਟ ਆ।
ਮੈਂ ਅੰਮ੍ਰਿਤਧਾਰੀ ਆ।
ਵਲੋਗ ਜਿਹਨੂੰ ਵਧੀਆ ਲੱਗਾ ਸ਼ੇਅਰ ਕਰਿਓ ਤੇ ਬਾਕੀ ਅੱਗੇ ਅੱਗੇ ਵਿਖਾਉਣੇ ਤੁਹਾਨੂੰ, ਕੋਈ ਗੱਲ ਨਹੀਂ।
ਲਾਈਕ ਸਬਸਕ੍ਰਾਈਬ।
ਨਹੀਂ ਨਹੀਂ, ਐਂਡ ਕਿਉਂ ਕਰਨਾ ਯਾਰ, ਕਿਹੜੀ ਗੱਲੋਂ?